ਇੱਕ ਗੱਲ ਮੈਨੂੰ ਲੱਗਦਾ ਵੀ ਜਿਹੜੀ ਨਾ ਵੀ ਸਾਡਾ ਸਾਰਿਆਂ ਦਾ ਧਿਆਨ ਮੰਗਦੀ ਆ, ਉਹ ਇਹ ਆ ਵੀ Sikhi ਦੇ ਵਿੱਚ ਜਿਹੜਾ ਹੈਗਾ ਨਾ ਵਿਚਾਰ ਦਾ ਤਰੀਕਾ, ਉਹਦੀਆਂ ਸੀਮਾਵਾਂ ਜਿਹੜੀਆਂ ਆ, ਹੱਦਬੰਦੀ ਜਿਹੜੀ ਆ, ਉਹ ਇਹ ਆ ਵੀ ਕੋਈ ਵੀ ਮਸਲਾ ਜਿਹੜਾ ਆ ਵੀ ਜਦੋਂ ਅਸੀਂ ਵਿਚਾਰਦੇ ਆ, ਉਹ ਸਿਧਾਂਤ ਜਿਹੜਾ ਆ ਉਹਨੂੰ ਵਿਚਾਰਿਆ ਜਾਂਦਾ, ਨਾ ਕਿ ਵੀ ਕਿਹੜੇ ਬੰਦੇ ਉਸ ਮਸਲੇ ਦੇ ਵਿੱਚ ਇਨਵੋਲਵਡ ਆ।
ਹਾਂਜੀ। ਜੀ। ਜੀ। ਬਿਲਕੁਲ ਬਿਲਕੁਲ ਜੀ।
ਵੀ ਕਹ ਲਓ ਵੀ ਆਪੋਜੀਸ਼ਨ, ਵਿਰੋਧੀ ਧਿਰ ਕਿਹੜੀ ਆ ਤੇ ਦੂਜੀ ਧਿਰ ਕਿਹੜੀ ਆ, ਹਾਮੀ ਧਿਰ ਕਿਹੜੀ ਆ, ਉਹ ਨਹੀਂ ਮੈਟਰ ਕਰਦੀ ਚੀਜ਼।
ਜੀ।
ਗੱਲ ਇਹ ਆ ਵੀ ਦੋਵੇਂ ਪਾਸੇ ਜਿਹੜੇ ਆ ਵੀ ਉਹ ਉਸ ਸਿਧਾਂਤ ਨੂੰ ਕਿਉਂ ਉਹਦੀ ਹਾਮੀ ਭਰ ਰਹੇ ਆ ਤੇ ਜਿਹੜਾ ਪਾਸਾ ਵਿਰੋਧੀ ਆ ਉਹ ਕਿਉਂ ਉਹਦਾ ਵਿਰੋਧ ਕਰ ਰਿਹਾ।
ਜੀ। ਬਿਲਕੁਲ।
ਹੁਣ ਇਹਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ, ਉਹਦੇ ਵਿੱਚ ਛੇਵੇਂ ਪਾਤਸ਼ਾਹ ਇਹ ਨਹੀਂ ਕਹਿੰਦੇ ਵੀ ਮੇਰੇ ਪਿਤਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ, ਕਿਤੇ ਵੀ ਇਹ ਨਹੀਂ ਆਉਂਦਿਆ।
ਹਾਂਜੀ। ਜੀ।
ਛੇਵੇਂ ਪਾਤਸ਼ਾਹ ਦੇ ਜਿੰਨੇ ਵੀ ਫੈਸਲੇ ਆ ਉਹ ਇਸ ਹਿਸਾਬ ਨਾਲ ਨਹੀਂ ਕੀਤੇ ਗਏ ਭਈ ਇੱਕ ਜਿਹੜਾ ਫਰਜ਼ੰਦ ਆ ਵੀ ਸਾਹਿਬਜ਼ਾਦਾ ਜਿਹੜਾ ਆ ਵੀ ਉਹ ਇਸ ਕਰਕੇ ਉਹ ਫੈਸਲੇ ਲੈ ਰਿਹਾ ਵੀ ਕਿਉਂਕਿ ਉਹਦੇ ਪਿਤਾ ਨੂੰ ਸ਼ਹੀਦ ਕੀਤਾ ਗਿਆ।
ਹੂੰ ਹੂੰ।
ਉਹ ਇਹ ਆ ਭਈ ਗੁਰੂ ਨੂੰ ਸ਼ਹੀਦ ਕੀਤਾ ਗਿਆ, ਸਿਧਾਂਤ ਕਰਕੇ ਕੀਤਾ ਗਿਆ, ਤੇ ਜਿਹੜਾ ਗੁਰੂ ਦਾ ਸਕਸੈਸਰ ਆ ਉਹ ਇਸ ਹਿਸਾਬ ਨਾਲ ਫੈਸਲੇ ਕਰ ਰਿਹਾ ਆ ਵੀ ਉਹ ਜਿਹੜੇ ਸਿਧਾਂਤ ਆ ਵੀ ਜਿਨ੍ਹਾਂ ਕਰਕੇ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਪਾਈ ਆ।
ਬਿਲਕੁਲ। ਹੂੰ ਹੂੰ।
ਛੇਵੇਂ ਪਾਤਸ਼ਾਹ ਦੇ ਸਾਰੇ ਫੈਸਲੇ ਜਿਹੜੇ ਆ ਉਹ ਉਸ ਕਰਕੇ ਨੇ ਵੀ ਉਹ ਸਿਧਾਂਤ ਜਿਹੜੇ ਆ ਵੀ ਉਹ ਨਾ ਕਿਤੇ ਪਿੱਛੇ ਪੈਣ।
ਬਿਲਕੁਲ ਜੀ।
ਔਰ ਇਦਾਂ ਹੀ ਨੌਵੇਂ ਪਾਤਸ਼ਾਹ ਵੇਲੇ ਹੁੰਦਾ ਹੈ। ਨੌਵੇਂ ਪਾਤਸ਼ਾਹ ਸ਼ਹੀਦ ਹੁੰਦੇ ਆ, ਦਸਵੇਂ ਪਾਤਸ਼ਾਹ ਦੇ ਜਿੰਨੇ ਵੀ ਫੈਸਲੇ ਆ ਉਹ ਕਿਤੇ ਵੀ ਇਹ ਨਹੀਂ ਆਉਣ ਦਿਆ ਵੀ ਦਸਵੇਂ ਪਾਤਸ਼ਾਹ ਨੇ ਕਿਹਾ ਹੋਵੇ ਵੀ ਮੇਰੇ ਪਿਤਾ ਜੀ ਦੀ ਸ਼ਹੀਦੀ ਹੋਈ ਇਸ ਕਰਕੇ ਵੀ ਹੁਣ ਮੇਰਾ ਤੇ ਦਿੱਲੀ ਦੇ ਤਖਤ ਦਾ ਆਪਸ ਦੇ ਵਿੱਚ ਜਿਹੜੀ ਆ ਵੀ ਉਹ ਦੁਸ਼ਮਣੀ ਪੈ ਗਈ ਆ, ਵੀ ਜਾਂ ਕੋਈ ਵੀ ਇਹ ਇਹੋ ਜਿਹਾ ਕਾਰਨ ਹੋਵੇ ਵੀ ਜਿਹਦੇ ਕਿਤੇ ਵੀ ਉਹਨਾਂ ਨੇ ਇਹ ਇੰਪ੍ਰੈਸ਼ਨ ਵੀ ਦਿੱਤਾ ਹੋਵੇ।
ਬਿਲਕੁਲ ਜੀ। ਜੀ।
ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਕਿਤੇ ਵੀ ਇਹ ਗੱਲ ਨਹੀਂ ਆਉਂਦੀ।
ਜੀ।
ਗੱਲ ਜਿਹੜਾ ਵਿਰੋਧ ਆ ਜਾਂ ਜਿਹੜਾ ਕਹ ਲਓ ਭਈ ਇੱਕ ਡਿਸਐਗਰੀਮੈਂਟ ਆ, ਉਹ ਸਿਧਾਂਤ ਦੇ ਉੱਤੇ ਹੀ ਰਿਹਾ।
ਬਿਲਕੁਲ। ਜੀ।
ਔਰ ਇਹ ਗੱਲ ਜਿਹੜੀ ਆ ਸਾਰੀ ਕੌਮ ਸਾਡੀ ਜਿਹੜੀ ਆ ਉਹ ਬੜੇ ਸੋਹਣੇ ਤਰੀਕੇ ਦੇ ਨਾਲ ਸਮਝਦੀ ਸੀ ਭਈ ਲੜਾਈ ਕਾਹਦੀ ਆ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਔਰ ਉਹੀ ਚੀਜ਼ ਜਿਹੜੀ ਆ ਨਾ ਵੀ ਉਹ ਹੁਣ ਇਹ ਇਸ ਚੀਜ਼ ਦੇ ਵਿੱਚ ਇਹ ਆਪਣੇ ਪ੍ਰੋਫੈਸਰ Sarbjit Singh Dhunda ਹੁਣਾਂ ਦੀ ਵੀ ਪ੍ਰਸ਼ੰਸਾ ਕਰਨੀ ਬਣਦੀ ਆ ਤੇ ਭਾਈ Panthpreet Singh ਹੁਣਾਂ ਦੀ ਵੀ ਬਣਦੀ ਆ।
ਜੀ ਜੀ। ਬਿਲਕੁਲ ਬਿਲਕੁਲ।
ਇਹ ਉਹ ਪ੍ਰਚਾਰਕ ਨੇ ਵੀ ਜਾਂ ਆਪਾਂ ਲਹਿਰਾਂ ਦੀ ਗੱਲ ਕਰੀਏ ਵੀ ਗੁਰਮਤਿ ਸੇਵਾ ਪ੍ਰਚਾਰ ਲਹਿਰ ਤੇ Sikhi ਪ੍ਰਚਾਰ ਲਹਿਰ ਜਿਹੜੀ ਆ ਵੀ ਉਹ ਸਾਰੀਆਂ ਜਿਹੜੀਆਂ ਆ ਵੀ ਉਹ ਇਸ ਗੱਲ ਦੇ ਉੱਤੇ ਪੂਰੀਆਂ ਉਸ ਹਿਸਾਬ ਨਾਲ ਖੜਦੀਆਂ ਆ ਕਿ ਇਹਨਾਂ ਨੇ ਕਦੀ ਵੀ ਜਿਹੜੇ ਮੰਨ ਲਓ ਭਈ ਭਾਈ Panthpreet Singh ਹੁਣਾਂ ਦੇ ਉੱਤੇ ਹਮਲੇ ਹੋਏ ਆ ਜਾਂ ਪ੍ਰੋਫੈਸਰ Sarbjit Singh Dhunda ਹੁਣਾਂ ਦੇ ਉੱਤੇ ਜਾਂ ਜਿਹੜੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਹੋਰ ਪ੍ਰਚਾਰਕ ਆ ਵੀ ਉਹਨਾਂ ਦੇ ਉੱਤੇ ਕੋਈ ਹਮਲੇ ਹੋਏ ਆ, ਉਹਨਾਂ ਨੂੰ ਇਸ ਹਿਸਾਬ ਨਾਲ ਨਹੀਂ ਉਹਨਾਂ ਨੇ ਕਦੀ ਵੀ ਪੇਸ਼ ਹੋਣ ਦਿੱਤਾ ਭਈ ਇਹ ਉਹਨਾਂ ਦੇ ਉੱਤੇ ਨਿੱਜੀ ਹਮਲੇ ਆ।
ਜੀ। ਹੂੰ ਹੂੰ ਹੂੰ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ।
ਔਰ ਕੌਮ ਵੀ ਇਹ ਚੀਜ਼ ਸਮਝਦੀ ਆ ਵੀ ਭਾਈ ਵੀ ਜੇ ਭਾਈ Panthpreet Singh ਉਹਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਆ ਜਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਪ੍ਰਚਾਰਕਾਂ ਦੇ ਉੱਤੇ, ਪ੍ਰੋਫੈਸਰ Sarbjit Singh Dhunda ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਉਹਦਾ ਕਾਰਨ ਇਹ ਆ ਵੀ ਜਿਹੜਾ ਉਹ ਪ੍ਰਚਾਰ ਕਰਦੇ ਆ, ਉਸ ਪ੍ਰਚਾਰ ਨੂੰ ਰੋਕਣਾ ਚਾਹੁੰਦੇ ਜਿਹੜੇ ਬੰਦੇ, ਉਹ ਹਮਲੇ ਕਰ ਰਹੇ ਆ।
ਬਿਲਕੁਲ। ਜੀ, ਰੋਕਣਾ ਚਾਹੁੰਦੇ ਆ। ਬਿਲਕੁਲ ਜੀ, ਬਿਲਕੁਲ।
ਇਹ ਇਸ ਕਰਕੇ ਨਹੀਂ ਕਰ ਰਹੇ ਵੀ ਇਸੇ ਵੀ ਪ੍ਰੋਫੈਸਰ Sarbjit Singh Dhunda ਹੁਣਾਂ ਦੇ ਨਾਲ ਕੋਈ ਪਰਸਨਲ ਰੰਜਿਸ਼ ਆ ਤਾਂ ਕਰਕੇ ਹੋ ਰਿਹਾ।
ਬਿਲਕੁਲ।
ਹੁਣ ਇਹਦੇ ਵਿੱਚ ਥੋੜੀ ਜਿਹੀ ਮਤਲਬ ਕਹ ਲਓ ਵੀ ਡਿਸਅਪੁਆਇੰਟਮੈਂਟ ਵੀ ਹੁੰਦੀ ਆ ਕਿ ਜਦੋਂ ਇਹਦੇ ਉੱਤੇ ਆਪਣਾ ਰਣਜੀਤ ਸਿੰਘ Dhadrianwala ਦੇ ਉੱਤੇ ਹਮਲਾ ਹੋਇਆ ਹੈ, ਹੁਣ ਉਹ ਤੁਸੀਂ ਦੇਖ ਲਓ ਵੀ ਕਿਤੇ ਵੀ ਸਿਧਾਂਤ ਵਾਲੀ ਗੱਲ ਨਹੀਂ ਆਉਣ ਦਿੱਤੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਉਹ ਇਹੀ ਹੋ ਗਿਆ ਜੀ ਵੀ ਟਕਸਾਲ ਨੇ Dhadrianwala ਦੇ ਉੱਤੇ ਹਮਲਾ ਕੀਤਾ, ਸੋ ਉਹ ਜਿਹੜੀ ਨਿੱਜ ਵਾਲੀ ਲੜਾਈ ਹੈ ਨਾ, ਉਹ ਉਹੀ ਆ, ਬਸ ਉਹੀ ਉੱਥੇ ਉਹ ਜਿਹੜੀ ਆ ਵੀ ਉਹ ਭਾਰੂ ਆ ਭਈ ਜੀ ਹੁਣ Dhadrianwala ਨੇ ਐਂ ਕਹਿ ਦਿੱਤਾ ਆ ਟਕਸਾਲ ਨੂੰ, ਹੁਣ ਟਕਸਾਲ ਨੇ ਗਾਂਹ ਐਂ ਕਹਿ ਦਿੱਤਾ ਆ, ਤੇ ਕੌਮ ਦਾ ਉਹਦੇ ਵਿੱਚ ਕਿੱਥੇ ਆ, ਸਿਧਾਂਤ ਕਿੱਥੇ ਆ?
ਹਮਲਾ ਉਹ ਨਿਕਲ ਕੇ ਆਈ ਸਾਹਮਣੇ। ਜੀ। ਹੂੰ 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 ਹੂੰ। ਬਿਲਕੁਲ। ਕੌਮ ਦਾ ਕੀ ਲੈਣਾ ਦੇਣਾ। ਬਿਲਕੁਲ।
ਸੋ ਉਹ ਜਿਹੜੀ ਚੀਜ਼ ਹੈ ਨਾ ਵੀ ਉਹ ਸਾਨੂੰ ਸਾਰਿਆਂ ਨੂੰ ਇਹ ਧਿਆਨ ਸਾਡਾ ਮੰਗਦੀ ਆ ਵੀ ਜਿਹੜੇ ਨਾ ਕੋਈ ਵੀ ਬੰਦੇ ਕਿਸੇ ਵੀ ਸਿਧਾਂਤਕ ਮਸਲੇ ਨੂੰ ਜਾਂ ਕੌਮੀ ਮਸਲੇ ਨੂੰ ਆਪਣਾ ਨਿੱਜੀ ਮਸਲਾ ਬਣਾ ਕੇ ਪੇਸ਼ ਕਰ ਲੈਂਦੇ ਆ, ਵੀ ਉਹ ਬਹੁਤ ਵੱਡਾ ਧਰੋਹ ਕਮਾਉਣ ਡਏ ਆ ਕੌਮ ਦੇ ਨਾਲ, ਕਿਉਂਕਿ ਉਹ ਮਸਲੇ ਨੂੰ ਬਜਾਏ ਹੱਲ ਕਰਨੇ ਦੇ ਜਿਹੜੇ ਤੱਥ ਆ ਨਾ ਉਹਨਾਂ ਨੂੰ ਉਹ ਪਰੋਖੇ ਕਰਨ ਡਏ ਆ ਪਾਸੇ ਕਰਕੇ, ਵੀ ਤਾਂ ਕਿ ਵੀ ਉਹ ਤੱਥ ਜਿਹੜੇ ਆ ਉਹ ਕਿਤੇ ਵੀ ਡਿਸਕਸ਼ਨ ਦੇ ਵਿੱਚ ਨਾ ਆਉਣ, ਉਹ ਬਸ ਨਿੱਜ ਦੀ ਲੜਾਈ ਹੋ ਜਾਵੇ।
ਹੂੰ। ਜੀ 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 ਜੀ। ਬਿਲਕੁਲ। ਨਾ।
ਜਦੋਂ ਨਿੱਜ ਦੀ ਲੜਾਈ ਹੁੰਦੀ ਆ ਉਹਦੇ ਵਿੱਚ ਫਿਰ ਤੁਸੀਂ ਕਿਸੇ ਨੂੰ ਵੀ ਗਲਤ ਜਾਂ ਸਹੀ ਨਹੀਂ ਗਰਦਾਨ ਸਕਦੇ ਹੁੰਦੇ।
ਜੀ ਜੀ ਜੀ।
ਜਿਹੜਾ ਬੰਦਾ ਜਿਹਦੇ ਨਾਲ ਹੈਗਾ ਆ ਉਹ ਆਪਣੇ ਆਪ ਨੂੰ ਸਹੀ ਸਮਝਦਾ, ਜਦ ਕਿ ਜਦੋਂ ਤੱਥ ਆ ਜਾਂਦੇ ਆ, ਜਦੋਂ ਸਿਧਾਂਤ ਆ ਜਾਂਦਾ ਆ, ਉਹਦੇ ਵਿੱਚ ਬੜਾ ਸੌਖਾ ਹੁੰਦਾ ਆ ਵੀ ਜਿਹੜਾ ਇੱਕ ਨਿਊਟਰਲ ਬੰਦਾ ਆ ਜਾਂ ਜਿਹੜਾ ਈਵਨ ਤੁਹਾਡੇ ਵਿਰੋਧੀ ਧਿਰ ਵਾਲਾ ਵੀ ਆ, ਉਹ ਵੀ ਕਨਵਿੰਸ ਹੋ ਜਾਵੇ ਜਾਂ ਤੁਸੀਂ ਕਨਵਿੰਸ ਹੋ ਜਾਓ ਵੀ ਨਹੀਂ ਜੀ ਜਿਹੜੀ ਉਹ ਦੂਜੀ ਧਿਰ ਆ ਉਹ ਠੀਕ ਕਹਿ ਰਹੀ ਆ, ਜਾਂ ਜਿਹੜੀ ਦੂਜੀ ਧਿਰ ਆ ਉਹ ਕਹੇ ਵੀ ਨਹੀਂ ਜੀ ਇਹ ਬੰਦੇ ਜਿਹੜੇ ਆ ਵੀ ਇਹ ਠੀਕ ਕਹਿਣ ਡਏ ਨੇ, ਗੁਰਮਤਿ ਦਾ ਸਿਧਾਂਤ ਜਿਹੜਾ ਆ ਉਹ ਇਦਾਂ ਹੀ ਦੇਖਿਆ ਜਾਣਾ।
ਬਿਲਕੁਲ। ਹੂੰ ਹੂੰ। ਜੀ। ਬਿਲਕੁਲ ਬਿਲਕੁਲ। ਜੀ।
ਸੋ ਉਹ ਚੀਜ਼ਾਂ ਆ ਵੀ ਜਿਹੜੀਆਂ ਇਹ ਸਾਡਾ ਵਿਚਾਰ ਮੰਗਦੀਆਂ।
ਨਹੀਂ ਨਹੀਂ, ਬਿਲਕੁਲ ਭਾਜੀ, ਜਿੱਦਾਂ ਜਦੋਂ ਅਸੀਂ ਸਿਧਾਂਤ ਤੋਂ ਥਿਰਕ ਕੇ ਨਿੱਜ ਵੱਲ ਚੱਲ ਜਾਂਦੇ ਹਾਂ, ਉਹਦੇ ਵਿੱਚ ਫਿਰ ਜਿਹੜਾ ਸਾਡਾ ਗੱਲ ਕਰਨ ਦਾ ਤਰੀਕਾ ਜਾਂ ਕਿਸੇ ਨੂੰ ਅਪਰੋਚ ਕਰਨ ਦਾ ਤਰੀਕਾ ਵੀ ਨਾਲ ਦੇ ਨਾਲ ਥੱਲੇ ਡਿੱਗਦਾ ਜਾਂਦਾ ਆ। ਤੇ ਉਹਦੇ ਨਾਲ ਕੀ ਹੁੰਦਾ ਆ, ਜਦੋਂ ਤੁਸੀਂ ਕਿਸੇ ਨੂੰ ਪਰਸਨਲ ਤੌਰ ਤੇ ਅਟੈਕ ਕਰਦੇ ਆ, ਫਿਰ ਉਹ ਇੱਕ ਬੈਰੀਅਰ ਆਟੋਮੈਟਿਕਲੀ ਇੱਕ ਖੜਾ ਹੋ ਜਾਂਦਾ ਆ।
ਬਿਲਕੁਲ। ਹੂੰ
ਉਹ ਤੁਹਾਡੀ ਤੁਸੀਂ ਜਿੰਨੀ ਮਰਜ਼ੀ ਚੰਗੀ ਗੱਲ ਕਰ ਲਵੋ, ਜਿੰਨੀ ਮਰਜ਼ੀ ਸਿਧਾਂਤਕ ਗੱਲ ਕਰ ਲਵੋ, ਜੇ ਤਰੀਕਾ ਵੀ ਠੀਕ ਨਹੀਂ ਹੈਗਾ ਤੁਹਾਡਾ ਗੱਲ ਕਰਨ ਦਾ, ਬੈਰੀਅਰ ਖੜੇ ਕਰ ਲਏ ਪਹਿਲਾਂ ਹੀ ਤੁਸੀਂ, ਤੇ ਉਹਦੇ ਵਿੱਚੋਂ ਤੁਹਾਡੇ ਜੋ ਵੀ ਕੁਝ ਨਿਕਲ ਕੇ ਆਣਾ, ਜੋ ਆਹੀ ਕੁਝ ਨਿਕਲ ਕੇ ਆਣਾ ਜਿਹੜਾ ਤੁਹਾਨੂੰ ਅੱਜ ਦਿਖ ਰਿਹਾ ਆ ਕਿ ਕੀ ਚੱਲ ਰਿਹਾ ਹੈ ਕੌਮ ਦੇ ਵਿੱਚ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਔਰ ਇਹੀ ਚੀਜ਼ਾਂ ਆ ਵੀ ਜਿਹਦੇ ਵਿੱਚ ਨਾ ਵੀ ਇਹ ਸਾਡੇ ਨੂੰ ਕਹ ਲਓ ਵੀ ਜਦੋਂ ਵੀ ਅਸੀਂ ਕੋਈ ਵੀ ਕੌਮੀ ਮੁੱਦਾ ਜਿਹੜਾ ਆ ਵੀ ਉਹਨੂੰ ਡਿਸਕਸ ਕਰਦੇ ਆ, ਸੋ ਇਹ ਹੱਦਬੰਦੀਆਂ ਜਿਹੜੀਆਂ ਨਾ ਵੀ ਇਹਨਾਂ ਨੂੰ ਜ਼ਰੂਰ ਸਾਨੂੰ ਆਪਣੇ ਜ਼ਿਹਨ ਦੇ ਵਿੱਚ ਰੱਖਣਾ ਚਾਹੀਦਾ ਹੈ, ਔਰ ਇਹਦੇ ਅੰਦਰ ਅੰਦਰ ਜਿਹੜਾ ਆ ਵੀ ਉਹੋ ਹੀ ਸਾਰਾ ਜਿਹੜੀ ਵਿਚਾਰ ਆ ਵੀ ਉਹ ਹੋਣੀ ਚਾਹੀਦੀ।
ਹੂੰ ਹੂੰ ਹੂੰ। ਜੀ ਜੀ। ਬਿਲਕੁਲ।
ਜਿਹੜਾ ਇਹ ਤੋਂ ਬਾਹਰ ਜਾਂਦਾ ਹੈ ਉਹਨੂੰ ਅਸੀਂ ਸਿੱਧਾ ਗਰਦਾਨ ਦਈਏ ਵੀ ਭਾਈ ਵੀ ਇਹ ਕੌਮ ਦੇ ਹੱਕ ਵਾਲੇ ਬੰਦੇ ਨਹੀਂਗੇ, ਇਹ ਆਪਣਾ ਹੀ ਨਿੱਜ ਜਿਹੜਾ ਆ ਵੀ ਉਹਨੂੰ ਇਹ ਪਰਸੂ ਕਰਨ ਦਾ ਆ।
ਹੂੰ ਹੂੰ। ਜੀ ਜੀ ਜੀ। ਹੂੰ।
ਔਰ ਉਹਦੇ ਵਿੱਚ ਸਿੱਧੀ ਜਿਹੀ ਗੱਲ ਆ ਵੀ ਨਾਮ ਲੈ ਕੇ ਜਿਹੜੀ ਗੱਲ ਕਰਨੀ ਹੈ ਨਾ, ਉਹ ਮਸਲੇ ਨੂੰ ਨਿੱਜੀ ਬਣਾਉਂਦੀ ਆ।
ਬਿਲਕੁਲ। ਜੀ।
ਸੋ ਇਸ ਕਰਕੇ ਭਈ ਜਦੋਂ ਸਿਧਾਂਤ ਦੀ ਗੱਲ ਹੋ ਰਹੀ ਆ, ਉਹਦੇ ਵਿੱਚ ਇਹ ਨਹੀਂ ਇੰਪੋਰਟੈਂਟ ਹੈਗਾ ਭਈ ਕਿਹਦਾ ਨਾਮ ਲਿਆ ਜਾ ਰਿਹਾ, ਕਿਹਦਾ ਨਹੀਂ ਲਿਆ ਜਾ ਰਿਹਾ।
ਜੀ।
ਕਿਉਂਕਿ ਜਦੋਂ ਤੁਸੀਂ ਨਾਮ ਲੈਤਾ, ਜਿਹੜੇ ਬੰਦੇ ਨੇ ਲਿਆ ਆ ਨਾਮ, ਜਿਹਦਾ ਲਿਆ ਆ, ਉਹ ਉਹਨਾਂ ਦੀ ਆਪਸ ਦੇ ਵਿੱਚ ਗੱਲ ਹੋ ਗਈ, ਸੋ ਉਹਦੀ ਗੱਲ ਆ ਵੀ ਹਾਂਜੀ ਠੀਕ ਆ ਜੀ, ਫਲਾਣੇ ਨੇ ਉਹਦਾ ਨਾਮ ਲੈਤਾ, ਹੁਣ ਉਹ ਜਿਹਦਾ ਲਿਆ ਆ ਉਹਨੇ ਰਿਟੈਲੀਏਟ ਕਰਨਾ ਹੈ, ਉਹਨੇ ਬਦਲੇ ਦੀ ਭਾਵਨਾ ਦੇ ਨਾਲ ਕੁਝ ਕਹਿਣਾ ਆ ਉਹਦੇ ਬਾਰੇ।
ਗੱਲ ਹੋ ਜਾਣੀ। ਬਿਲਕੁਲ ਜੀ। ਫਿਰ ਹਾਂਜੀ, ਉਹ <clears throat> ਬਿਲਕੁਲ ਉਹਦੇ ਵਿੱਚ ਇੱਕ ਗੱਲ ਇਹ ਵੀ ਸਮਝਣ ਵਾਲਾ ਆ ਜਾਂਦਾ ਹੈ ਕਿ ਜਦੋਂ ਬੰਦੇ ਨੇ ਬਦਲੇ ਦੀ ਭਾਵਨਾ ਦੇ ਵਿੱਚ ਚੱਲ ਜਾਣਾ ਆ, ਜਦੋਂ ਉਸ ਪ੍ਰੋਸੈਸ ਦੇ ਵਿੱਚ ਚੱਲ ਜਾਣਾ, ਫਿਰ ਸਿਧਾਂਤ ਜਾਂ ਜਿਹੜੀ ਗੈਰ ਸਿਧਾਂਤਕ ਗੱਲਾਂ ਉਹ ਕਿਤੇ ਪਿੱਛੇ ਹੀ ਰਹਿ ਜਾਂਦੀਆਂ। ਫਿਰ ਬੰਦੇ ਦੀ ਪੂਰੀ ਜਿੱਦ ਇਹ ਹੋ ਜਾਂਦੀ ਹੈ ਕਿ ਇਹਨੂੰ ਮੈਂ ਕਿਸੇ ਤਰੀਕੇ ਨਾਲ ਵੀ ਨੀਵਾਂ ਦਿਖਾਉਣਾ ਆ, ਤੇ ਉਸ ਟਾਰਗੇਟ ਨੂੰ ਅਚੀਵ ਕਰਨ ਲਈ ਉਹ ਕਿਸੇ ਵੀ ਹੱਦ ਤੱਕ ਜਾ ਸਕਦਾ ਆ।
ਬਿਲਕੁਲ, ਨੀਵਾਂ ਦਿਖਾਉਣਾ।
ਤੇ ਉਹ ਚੀਜ਼ਾਂ ਹੀ ਅੱਜ ਸਾਨੂੰ ਨਜ਼ਰ ਆ ਰਹੀਆਂ ਆ ਦੇਖਣ ਨੂੰ ਵੀ ਕਿੱਦਾਂ ਸਾਰਾ ਕੁਝ ਚੱਲ ਰਿਹਾ ਆ।
ਬਿਲਕੁਲ। ਬਿਲਕੁਲ। ਔਰ ਉਹਦੇ ਵਿੱਚ ਫਿਰ ਮਤਲਬ ਵੀ ਜੇ ਤੁਸੀਂ ਦੇਖਣੀ ਹੋਵੇ ਨਾ ਵੀ ਨੀਚਤਾ ਦੀ ਹੱਦ, ਵੀ ਉੱਥੇ ਤੱਕ ਤੇ ਫਿਰ ਬੰਦਾ ਇਹ ਵੀ ਕਹਿਣ ਤੱਕ ਜਾਂਦਾ ਆ ਵੀ ਜੀ ਸਾਰੀ ਕੌਮ ਹੀ ਜਿਹੜੀ ਆ ਬੇਗੈਰਤਾਂ ਦੀ ਕੌਮ ਆ, ਅਕ੍ਰਿਤ ਘਣਾਂ ਦੀ ਕੌਮ ਆ।
ਜੀ। ਬੇਗੈਰ। ਬਿਲਕੁਲ।
ਸੋ ਉੱਥੋਂ ਹੀ ਪਤਾ ਲੱਗ ਜਾਂਦਾ ਵੀ ਜਦੋਂ ਤੁਸੀਂ ਕਿਸੇ ਨੂੰ ਨੀਵਾਂ ਵਿਖਾਉਣਾ ਆ ਨਾ, ਫਿਰ ਤੁਸੀਂ ਕੌਮ ਨੂੰ ਵੀ ਬਖਸ਼ਦੇ ਨਹੀਂਗੇ ਵੀ ਐਜ਼ ਲੌਂਗ ਐਜ਼ ਵੀ ਤੁਸੀਂ ਜਿਹੜਾ ਕਹਿਣ ਦੇ ਆ ਵੀ ਉਹ ਤੁਹਾਡਾ ਟਾਰਗੇਟ ਜਿਹੜਾ ਆ ਵੀ ਇਹ ਆ ਵੀ ਤੁਸੀਂ ਕਿਸੇ ਨੂੰ ਨੀਵਾਂ ਦਿਖਾਉਣ ਲਈ ਕਹਿ ਰਹੇ ਹੋ, ਭਾਵੇਂ ਕੌਮ ਜਿਹੜੀ ਆ ਵੀ ਉਹ ਸਾਰੀ ਦੀ ਸਾਰੀ ਨੂੰ ਤੁਸੀਂ ਗਾਲਾਂ ਕੱਢਦੇ।
ਹੂੰ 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 ਗਾਲਾਂ ਕੱਢ ਦਿੱਤੀਆਂ।